ਹਾਂ, ਜਾਂ ਤਾਂ ਲੱਤ ਲੰਘਿਆ ਕਰੂ ਕੱਲੀ ਜਾਂ ਬਾਂਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ, ਇੱਥੋਂ ਟੇਢਾ ਜਿਹਾ ਕਰ ਦਾਂਗੇ, ਉੱਧਰ ਪਾਣੀ ਨਿਕਲ ਜਾ ਕਰੂ।
ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਮਹਿਲਕਲਾਂ ਵੀਰਾਂ ਨੇ ਦੇਸੀ ਜੁਗਾੜ ਤਿਆਰ ਕਰਤਾ।
ਉੱਥੋਂ ਦੀ ਕਰ ਦਾਂਗੇ।
ਦੇਖ ਲਿਓ ਵੀ ਕੀ ਆ ਇਹ ਭਰਾਵੋ।
ਇੱਥੇ ਛੱਡ ਦੇ, ਮੈਂ ਕਹਿੰਦਾ ਥੋੜੇ ਹੈਗੇ ਦੋ ਚ।
ਕੋਈ ਨਹੀਂ ਬੋਲਣਾ। ਆ ਇੱਟਾਂ ਜਿਹੀਆਂ ਨਾ ਸਾਰੀਆਂ ਲੁਕੋ ਦਿਓ ਹਨਾ, ਇੱਟਾਂ ਕਰਕੇ ਜਿਵੇਂ ਪਲਾਸਟਰ ਹੁੰਦਾ ਨਾ, ਪਲਾਸਟਰ ਵਾਂਗੂ ਹੋਊਗਾ ਸਾਰੇ।
ਇਹ ਤਾਂ ਨਾ ਉਹਦੇ ਪ੍ਰਧਾਨ ਕੋਲੋਂ ਉੱਥੋਂ ਨੀਵਾਂ ਕਰਕੇ ਲਾ ਦਾਂਗੇ।
ਆਹ ਦੇਖੋ, ਅੱਜ ਝੁੱਟੀ ਲਾਈ ਹੈ ਤੜਕੇ ਦੇ ਨੇ।
ਹਾਂ, ਪਲਾਸਟਰ ਵਾਂਗੂ ਜਿਹੜਾ ਪਾਣੀ ਨਾ ਵਿੱਚ ਜਾਵੇ ਤੋਕਾ ਵੀ ਇੱਕ। ਜਿਹੜਾ ਮੀਂਹ ਦਾ ਪਾਣੀ ਹੁੰਦਾ ਸਾਰਾ।
ਜਗਾੜਮੈਂਟ ਤਿਆਰ ਕਰਤਾ। ਕਹਿੰਦੇ ਦੂਰ ਜਾਣਾ ਔਖਾ। ਤੁਸੀਂ ਸਮਝੋ ਕੀ ਆ ਇਹ ਆਪੇ ਹੀ।
ਜਾਂ ਤਾਂ ਉਹ ਜਿਹੜਾ ਮਿੱਟੀ ਤੇਰੇ ਪੈਰਾਂ ਵਾਲੀ ਹੈ ਪੱਟ ਕੇ ਉਹ ਬਰਾਬਰ ਪਾ ਲਓ, ਨਹੀਂ ਫਿਰ ਥੱਲੇ ਵਾਹਣ ਚ ਜਾ ਕੇ ਸੁੱਟੋ।
ਯੋਧੇ ਡਟੇ ਵੇ ਆ।
ਇੱਥੇ ਪਹਿਲਾਂ ਜੇ ਗਿੱਲੀ ਜਿਹੀ ਕਰਕੇ ਚੀਜ਼ ਬੰਨੀ ਜਿਹੀ ਬਣਾ ਲਈ, ਪਾਣੀ ਪਾਸੇ ਨੂੰ ਜਾਵੇ ਇਹਦੇ।
ਫਿਰ ਤਾਂ ਉਧਰੋਂ ਲਵਾਂਗੇ ਬਾਹਰ ਤੋਂ, ਇੱਥੋਂ ਦੀ ਲਾਂਘਾ ਕਰ ਦਾਂਗੇ ਪਾਣੀ।
ਉੱਲਣ ਦੇ ਵਿੱਚ ਖਨੌਰੀ ਬਾਰਡਰ ਤੇ ਡਟੇ ਵੇ ਯੋਧੇ।
ਲੈ ਵੀ।
ਆਹ ਦੇਖ, ਦੇਵ ਸਿੰਘ ਰਾਜਾ ਪਾਣੀ
ਬੰਨੀ ਜਿਹੀ ਬਣਾ ਦਾਂਗੇ।
ਹੈਲੋ,
ਪਿਆਉਂਦਾ।
ਸਤਿ ਸ੍ਰੀ ਅਕਾਲ ਜੀ। ਹਾਂ ਹਾਂ, ਠੀਕ ਠਾਕ। ਲੈਟਰਨ ਦੀ ਛੱਤ ਪਾਉਂਦੇ ਆ।
ਹਜੇ ਤਾਂ ਲੈਟਰ ਹੀ ਲਾਇਆ।
ਰੋਟੀ ਪਾਣੀ ਤਾਂ ਆਉਂਦਾ ਹੈ, 9, 9:30 ਵਜੇ ਆ ਜਾਂਦੇ ਨੇ ਪਰੌਂਠੇ ਲਾ ਕੇ ਵੀ। ਰੋਟੀ ਨਾ ਨਾ, ਆਪ ਲਾਉਣ ਦੀ ਲੋੜ ਹੀ ਨਹੀਂ। ਸ਼ਾਮ ਨੂੰ ਵੀ ਲੰਗਰ ਚ ਮਿਲ ਜਾਂਦੀ ਹੈ। ਹੈਂ,
ਆ ਬਣਾ ਦੇ ਪਲਾਸਟਰ ਚ ਪਾਣੀ ਥੋੜਾ ਪਾ ਦਾਂਗੇ ਵਿੱਚ।
ਇਕੱਠ ਤਾਂ ਵਾਹਵਾ ਹੋ ਜਾਂਦਾ ਜਾਂ ਹਜੇ ਉਹਨਾਂ ਨਹੀਂ ਹੋਇਆ, ਕੱਲ ਨੂੰ ਵੱਧ ਹੋਣਗੇ।
ਹੁਣ ਕਹਿੰਦੇ ਕੜਾ ਵੀ।